ਅੱਜ ਜਿਹੜਾ ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਔਰ ਸੁਖਦੇਵ ਜੀ ਦੀ ਨਿੱਘੀ ਯਾਦ ਨੂੰ ਜਿਹੜਾ ਸਮਰਪਿਤ ਖੂਨਦਾਨ ਕੈਂਪ ਹੈਗਾ, ਉਹ ਪਿੰਡ ਅ, ਨਵਾਂ ਪਿੰਡ ਨੇਚਾ ਗ੍ਰਾਮ ਪੰਚਾਇਤ ਔਰ ਰੋਜਾ ਕਬਰ ਵਾਲਾ ਬਾਬਾ ਜੀ ਨੂੰ ਪੰਜ ਪੀਰ ਕਹਿੰਦੇ ਆ, ਉਹਨਾਂ ਦੇ ਸ- ਅਸਥਾਨ ਉੱਤੇ ਲਗਾਇਆ ਜਾ ਰਿਹਾ, ਲੱਗਿਆ ਹੋਇਆ ਇਸ ਟਾਈਮ ਕੈਂਪ ਹੈ, ਜਿਹਦੇ ਵਿੱਚ ਹੁਣ ਤੱਕ ਜਿਹੜੇ ਆ ਪੰਦਰਾਂ ਡੋਨਰ ਬਲੀਡ ਹੋ ਚੁੱਕੇ ਆ ਔਰ ਖੂਨਦਾਨੀਆਂ ਦਾ ਵੱਡਾ ਅ, ਤਾਂਤਾ ਲੱਗਿਆ ਹੋਇਆ ਔਰ ਲੋਕ ਖੂਨਦਾਨ ਕਰ ਰਹੇ ਆ। ਔਰ ਮੈਂ ਆਪਣੀ ਟੀਮ ਗੁਰਾਇਆ ਬਲੱਡ ਸੇਵਾ ਵੱਲੋਂ ਔਰ ਮਿਸ਼ਨ ਸੰਵੇਦਨਾ ਦੋ ਦੇ ਅਗੇਂਸਟ ਜਿਹੜਾ ਇਹ ਅੱਜ ਦਾ ਕੈਂਪ ਹੈ ਅਸੀਂ ਲਾਇਆ, ਇਹਦੇ ਵਿੱਚ ਲੋਕਾਂ ਦੀ ਭਾਗੀਦਾਰੀ ਜਿਹੜੀ ਆ, ਉਹਦੇ ਲਈ ਧੰਨਵਾਦ ਕਰਦੇ ਆ। ਬਹੁਤ ਸਾਰੇ ਲੋਕਾਂ ਨੇ ਖੂਨਦਾਨ ਕੀਤਾ ਅ, ਔਰ ਮੈਂ ਦੱਸਣਾ ਚਾਹੂੰਗਾ ਕਿ ਸਾਡਾ ਇੱਕ ਯੂਨਿਟ ਖੂਨਦਾਨ ਨਾਲ ਤਿੰਨ ਕੀਮਤੀ ਜ਼ਿੰਦਗੀਆਂ ਜਿੱਥੋਂ ਬਚਾਈਆਂ ਜਾ ਸਕਦੀਆਂ ਨੇ। ਸੋ ਕਿਉਂ ਨਾ ਰੱਬ ਨੇ ਜਿਹੜਾ ਇਹ ਮੌਕਾ ਸਾਨੂੰ ਦਿੱਤਾ, ਇਹਦਾ ਭਰਪੂਰ ਫਾਇਦਾ ਲਿਆ ਜਾਵੇ। ਜਿਉਂਦੇ ਜੀ ਖੂਨਦਾਨ ਔਰ ਜਾਂਦੇ ਜਾਂਦੇ ਨੇਤਰਦਾਨ ਦੇ ਸੰਕਲਪ ਲੈ ਕੇ ਮਾਨਵਤਾ ਭਲਾਈ ਦੇ ਖੇਤਰ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਇਆ ਜਾਵੇ। ਜਿੱਥੇ ਅਸੀਂ ਖੂਨਦਾਨ ਕਰਕੇ ਦ- ਲੋਕਾਂ ਨੂੰ ਦਾਨ, ਲੋਕਾਂ ਦੀਆਂ ਕੀਮਤੀ ਜ਼ਿੰਦਗੀਆਂ ਬਚਾਉਂਦੇ, ਉੱਥੇ ਆਪ ਦਾ ਬੈਨੀਫਿਟ ਹੈਗਾ ਕਿ ਅਸੀਂ ਬਲੱਡ ਦਿੰਨੇ ਆ, ਸਾਡੀ ਘੱਟੋ ਘੱਟ ਚਾਲੀ ਤੋਂ ਪੰਜਾਹ ਪਰਸੈਂਟ ਰੇਸ਼ੋ ਜਿਹੜੀ ਹੈਗੀ ਆ, ਕੈਂਸਰ ਔਰ ਹਾਰਟ ਅਟੈਕ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਅਸੀਂ ਨਿਜਾਤ ਪਾ ਲੈਂਦੇ ਆ। ਕਿਉਂ ਔਰ ਦੂਜਾ ਕਿ ਸਾਡੇ ਜਿਹੜੇ ਸ- ਸਰੀਰਕ ਟੈਸਟ ਹੈਗੇ, ਬਲੱਡ ਦੇ ਟੈਸਟ ਹੈ, ਉਹ ਫ੍ਰੀ ਹੋ ਜਾਂਦੇ ਆ। ਜੇ ਸਾਨੂੰ ਕੋਈ ਪ੍ਰੋਬਲਮ ਆਂਦੀ ਆ ਤਾਂ ਅਸੀਂ ਸਮਾਂ ਰਹਿੰਦੇ ਉਹਦਾ ਇਲਾਜ ਕਰਾ ਸਕਦੇ ਆ। ਸੋ ਜੇ ਜਿੱਥੋਂ ਤੱਕ ਅਸੀਂ ਆਪ ਦੀ ਬੈਨੀਫਿਟ ਸਾਡੇ ਲਈ ਹੈਗਾ, ਬਲੱਡ ਦਾ ਬੈਨੀਫਿਟ ਹੈ, ਉੱਥੇ ਲੋਕਾਂ ਦਾ ਦਾ ਜਿਹੜਾ ਹੈਗਾ ਸਹਾਇਕ ਹੁੰਦਾ ਹੀ, ਉਹਨਾਂ ਦੇ ਲਈ ਤਾਂ ਜੀਵਨ ਦਾਨ ਹੈਗਾ ਹੀ ਹੈ। ਸੋ ਆਓ ਇਸ ਮਿਸ਼ਨ ਨਾਲ ਜੁੜੀਏ, ਖੂਨਦਾਨ ਕਰਕੇ ਲੋਕਾਂ ਦੀਆਂ ਕੀਮਤੀ ਜ਼ਿੰਦਗੀਆਂ ਬਚਾਈਏ। ਔਰ ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਇੱਕ ਸਰਕਾਰ ਤੱਕ ਮੈਸੇਜ ਲਾਉਣਾ ਚਾਹੂੰਗਾ ਕਿ ਜਿਹੜੇ ਸਾਡੇ ਗੁਰਾਇਆ ਔਰ ਫਗਵਾੜੇ ਦੇ ਬਲੱਡ ਬੈਂਕ ਬੰਦ ਪਏ ਆ, ਉਹਨਾਂ ਨੂੰ ਰੀਓਪਨ ਕੀਤਾ ਜਾਵੇ, ਕਿਉਂਕਿ ਲੋਕਾਂ ਨੂੰ ਬੜੀ ਵੱਡੀਆਂ ਸਮੱਸਿਆਵਾਂ ਆਉਂਦੀਆਂ ਨੇ ਕਿ ਬਲੱਡ ਨਹੀਂ ਮਿਲਦਾ, ਕਿਉਂਕਿ ਜੇਰੇ ਇਲਾਜ ਜਿਹੜੇ ਸਿਵਲ ਹਸਪੀਟਲਾਂ 'ਚ ਮਰੀਜ਼ ਆ, ਉਹ ਜ਼ਿਆਦਾਤਰ ਲੋਅਰ ਤਬਕਾ ਹੁੰਦੇ ਆ, ਜਿਹੜੇ ਘਰਾਂ 'ਚੋਂ ਜਿਨ੍ਹਾਂ ਦੇ ਸਰਕਾਰ ਪ੍ਰਾਈਵੇਟ ਹਸਪੀਟਲਾਂ 'ਚ ਇਲਾਜ ਨਹੀਂ ਕਰਾ ਸਕਦੇ, ਉਹ ਐਡਮਿਟ ਹੁੰਦੇ ਆ ਔਰ ਉਹਨਾਂ ਨੂੰ ਜਿਹੜਾ ਬਲੱਡ ਹੈ ਉੱਥੇ ਫ੍ਰੀ ਆਫ ਕਾਸਟ ਟੈਸਟ ਤੋਂ ਅਹ, ਜਿਹੜੇ ਟੈਸਟ ਦੇ ਪੈਸੇ ਆ ਉਹਨਾਂ ਨੂੰ ਨਹੀਂ ਦੇਣੇ ਪੈਂਦੇ, ਫ੍ਰੀ ਆਫ ਕਾਸਟ ਮਿਲ ਜਾਂਦਾ ਹੈ। ਸੋ ਸਾਨੂੰ ਜਦੋਂ ਕਿਤੇ ਬਲੱਡ ਦੀ ਜ਼ਰੂਰਤ ਸਿਵਲ ਹਸਪੀਟਲ 'ਚ ਪੈਂਦੀ ਹੈ ਤਾਂ ਸਾਨੂੰ ਬਹੁਤ ਜ਼ਿਆਦਾ ਖੱਜਲ ਖੁਆਰੀ ਹੋਣੀ ਪੈਂਦੀ ਹੈ, ਜਲੰਧਰ, ਲੁਧਿਆਣਾ ਜਾਣਾ ਪੈਂਦਾ ਔਰ ਉੱਥੇ ਜਿਹੜੇ ਆ ਟੈਸਟਾਂ ਦੇ ਪੈਸੇ ਫੀਸ ਦੇ ਕੇ ਉਹਨਾਂ ਦਾ ਬਲੱਡ ਲਿਆ ਜਾਂਦਾ। ਸੋ ਮੈਂ ਸਰਕਾਰ ਤੱਕ ਇਹ ਮੈਸੇਜ ਲਾਣਾ ਚਾਹੁੰਦਾ ਕਿ ਉਹ ਜਲਦੀ ਤੋਂ ਜਲਦੀ ਇਸ ਬਲੱਡ ਬੈਂਕਾਂ ਨੂੰ ਰੀਓਪਨ ਕਰਾਇਆ ਜਾਵੇ ਔਰ ਤਾਂ ਕਿ ਲੋਕਾਂ ਨੂੰ ਜਿਹੜੀਆਂ ਆ ਰਹੀਆਂ ਸਮੱਸਿਆਵਾਂ ਉਹਦਾ ਸਮਾਧਾਨ ਹੋ ਸਕੇ।
ਮੇਰਾ ਇਹੀ ਕਹਿਣ ਦਾ ਹੈ ਕਿ ਅ, ਜਿਹਨੂੰ ਵੀ ਬਲੱਡ ਦੀ ਨੀਡ ਪੈਂਦੀ ਹੈ, ਮੈਂ ਅ, ਅੱਜ ਜਲੰਧਰ ਤੋਂ ਓਰੀ ਬਲੱਡ ਬੈਂਕ ਤੋਂ ਆਇਆ ਆ। ਖੂਨਦਾਨ ਕੈਂਪ ਇੱਥੇ ਲਾਇਆ ਗਿਆ ਹੈ, ਜਿਸ ਸਮੇਂ ਦੇ ਵਿੱਚ ਅਸੀਂ ਖੂਨਦਾਨ ਕਰਦੇ ਹਾਂ। ਸਾਡੇ ਖੂਨ ਦੇ ਵਿੱਚ ਇੰਨੀਆਂ ਚੀਜ਼ਾਂ ਜਿਸ ਕਿਸੇ ਦੀ ਲਾਈਫ ਨੂੰ ਬਚਾ ਸਕਦੀ ਹੈ, ਜਿਸ ਕਿਸੇ ਦੀ ਲਾਈਫ ਬਚਦੀ ਹੈ। ਅੱਜ ਕੱਲ੍ਹ ਬੱਚਿਆਂ ਦਾ ਖੂਨ ਬਣਦਾ ਨਹੀਂ ਹੈ, ਉਹਨਾਂ ਨੂੰ ਫ੍ਰੀ ਆਫ ਕਾਸਟ ਖੂਨ ਚੜਾਇਆ ਜਾਂਦਾ ਹੈ। ਸਾਡੇ ਖੂਨ ਦੇਣ ਦੇ ਨਾਲ ਸਾਨੂੰ ਐਂਜ਼ਾਈਟੀ, ਡਿਪਰੈਸ਼ਨ, ਬੀਪੀ ਦੀ ਬਿਮਾਰੀ, ਕੋਲੇਸਟ੍ਰੋਲ ਦੀ ਬਿਮਾਰੀ ਅੱਜ ਕੱਲ੍ਹ ਬਹੁਤ ਅ, ਚੱਲ ਰਹੀਆਂ ਆ। ਲੋਕੀ ਗੋਲੀਆਂ ਖਾਂਦੇ ਹੈ, ਖੂਨ ਪਤਲੇ ਦੀ ਗੋਲੀਆਂ ਖਾਂਦੇ ਹੈ, ਤੋਂ ਅੱਛਾ ਅਗਰ ਅਸੀਂ ਖੂਨਦਾਨ ਕਰਕੇ ਆਪਣੀ ਸਮੱਸਿਆ ਘਟਾ ਕੇ ਕਿਸੇ ਦੀ ਜਾਨ ਬਚਾਈ ਜਾਵੇ, ਇਹ ਬਹੁਤ ਸੋਹਣਾ ਉਪਰਾਲਾ ਹੈ ਇਸ ਦੇ ਵਿੱਚ ਤੇ ਖੂਨਦਾਨ ਵੱਧ ਤੋਂ ਵੱਧ ਕਰਨਾ ਚਾਹੀਦਾ।
ਅੱਜ ਪਿੰਡ ਨਵੇਂ ਪਿੰਡ ਦੇ ਵਿੱਚ ਰੋਜ਼ਾ ਸ਼ਰੀਫ ਬਾਬਾ ਕਬਰ ਵਾਲਾ ਪੰਜ ਪੀਰ ਦੇ ਵਿੱਚ ਤੀਜਾ ਬਲੱਡ ਕੈਂਪ ਲਗਾਇਆ ਗਿਆ ਆ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਇਸ ਅ, ਯੋਗਦਾਨ ਦੇ ਵਿੱਚ, ਜੀਵਨ ਦਾਨ ਦੇ ਵਿੱਚ ਸਾਰਿਆਂ ਨੂੰ ਹਿੱਸਾ ਪਾਉਣਾ ਚਾਹੀਦਾ ਆ। ਲੋਕਾਂ ਦੀ ਇਹਦੇ ਨਾਲ ਅ, ਜ਼ਿੰਦਗੀ ਦੇ ਵਿੱਚ ਅ, ਕਿਸੇ ਨੂੰ ਲੋੜ ਪੈਂਦੀ ਆ ਬਲੱਡ ਦੀ ਤਾਂ ਜਾਨਾਂ ਬਚਦੀਆਂ ਆ। ਇਹ ਬਲੱਡ ਦੇ ਨਾਲ ਅ, ਸਾਨੂੰ ਕੋਈ ਕਮੀ ਨਹੀਂ ਆਉਂਦੀ ਸਰੀਰ ਦੇ ਵਿੱਚ। ਸਾਨੂੰ ਕਈਆਂ ਬਿਮਾਰੀਆਂ ਦਾ ਵੀ ਪਤਾ ਲੱਗ ਜਾਂਦਾ ਹੈ ਸਮਾਂ ਰਹਿੰਦੇ ਹੋਏ ਤੇ ਕਈ ਬਿਮਾਰੀਆਂ ਤੋਂ ਅਸੀਂ ਬਚਦੇ ਹਾਂ। ਸੋ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਇਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ ਹੈ ਸਾਰਿਆਂ ਨੂੰ। ਤੇ ਅਸੀਂ ਗੁਰਾਇਆ ਬਲੱਡ ਬੈਂਕ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਤੀਸਰੀ ਵਾਰ ਆਣ ਕੇ ਕੈਂਪ ਲਾਇਆ ਆ। ਤੇ ਸਪੈਸ਼ਲੀ ਅਸੀਂ ਭਲਵਾਨ ਜੀ ਸੁਖਵੀਰ ਸਿੰਘ ਧਾਲੀਵਾਲ ਦਾ ਧੰਨਵਾਦ ਕਰਦੇ ਹਾਂ, ਜਿਹੜਾ ਇਹਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਆ ਹਰੇਕ ਵਾਰ। ਸੋ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਵੱਧ ਤੋਂ ਵੱਧ ਯੋਗਦਾਨ ਪਾਇਆ ਜਾਵੇ।
ਰਾਜਕੁਮਾਰ ਨੰਗਲ ਜੀ ਸਾਡੇ ਨਾਲ ਜੁੜੇ ਨੇ, ਪ੍ਰੈਸ ਰਿਪੋਰਟਰ ਫਿਲੌਰ ਤੋਂ, ਜਿਹੜੇ ਸਾਰੇ ਸ਼ਹਿਰ ਨੂੰ ਸਰਗਰਮੀਆਂ ਪੂਰੀਆਂ ਦੱਸਦੇ ਆ ਸਾਡੇ। ਅੱਜ ਉਹਨਾਂ ਨੇ ਆਪਣਾ ਬਲੱਡ ਜਿਹੜਾ ਹੈ ਉਹ ਦਾਨ ਕੀਤਾ ਔਰ ਮੈਂ ਵੀਰ ਦਾ ਧੰਨਵਾਦ ਵੀ ਕਰਦਾ। ਬ੍ਰਦਰ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਇੱਥੇ ਬਲੱਡ ਦੇਣ ਲਈ ਪਹੁੰਚੇ ਆ। ਅਸੀਂ ਜਿਹੜਾ ਅੱਜ ਦਾ ਜਿਹੜਾ ਕੈਂਪ ਹੈ, ਰਾਜਗੁਰੂ ਸੁਖਦੇਵ ਔਰ ਸ਼ਹੀਦ ਭਗਤ ਸਿੰਘ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਹੈ, ਜਿਹੜਾ ਇਹ ਖੂਨਦਾਨ ਕੈਂਪ ਅੱਜ ਲਗਾ ਰਹੇ ਹਾਂ ਅਸੀਂ ਇੱਥੇ। ਕੁਝ ਕਹਿਣਾ ਚਾਹੁੰਦੇ ਅੱਜ ਦੇ ਕੈਂਪ ਲਈ?
ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਜਿਹੜੀ ਅ, ਖੂਨਦਾਨ ਕੈਂਪ ਲੱਗਾ ਹੈ ਸੰਸਥਾ ਵੱਲੋਂ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ। ਮੈਂ ਵੱਧ ਚੜ੍ਹ ਕੇ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਨੌਜਵਾਨ ਆ, ਯੰਗ ਆ, ਉਹ ਨਸ਼ੇ ਤੋਂ ਰਹਿਤ ਹੋ ਕੇ ਇਦਾਂ ਦੇ ਜਿਹੜੇ ਕੈਂਪ ਆ ਉਹਨਾਂ ਦੇ ਵਿੱਚ ਭਾਗ ਲਿਆ ਜਾਵੇ। ਜਿਹੜੇ ਨੌਜਵਾਨ ਆ ਵੱਧ ਤੋਂ ਵੱਧ ਜਿਹੜਾ ਬਲੱਡ ਹੈ ਉਹ ਡੋਨੇਟ ਕਰਨ ਤੇ ਲੋਕਾਂ ਦੀ ਜਿਹੜੀ ਕੋਈ ਦਿੱਕਤ ਆ ਸਕੇ ਕਿਸੇ ਨੂੰ ਕੋਈ ਬਲੱਡ ਦੇ ਪ੍ਰਤੀ ਵੀ, ਉਹ ਜਿਹੜਾ ਉਹਨਾਂ ਦੇ ਔਖੇ ਟਾਈਮ ਤੇ ਕੰਮ ਆ ਸਕੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਵੱਧ ਤੋਂ ਵੱਧ ਨੌਜਵਾਨਾਂ ਨੂੰ ਬਲੱਡ। ਤੁਹਾਡਾ ਜਿਹੜਾ ਤੁਸੀਂ ਇਹ ਗੱਲ ਕੀਤੀ ਆ, ਫਿਲਹਾਲ ਫਿਲੌਰ ਵੀ ਬੰਦ ਆ, ਕਾਫੀ ਗੁਰਾਇਆ, ਕਿਸੇ ਪਾਸੇ ਵੀ ਨਹੀਂ ਬਲੱਡ ਦੀ ਸ- ਮਤਲਬ ਲੋਕਾਂ ਨੂੰ ਨਹੀਂ ਮਿਲ ਰਿਹਾ। ਮੈਂ ਇਹੀ ਕਹਿਣਾ ਚਾਹੁੰਦਾ, ਜਿੱਦਾਂ ਐਕਸੀਡੈਂਟ ਹੁੰਦੇ ਆ ਉਹਨਾਂ ਨੂੰ ਬਲੱਡ ਦੀ ਬਹੁਤ ਲੋੜ ਹੁੰਦੀ ਆ। ਕਦੇ ਫਗਵਾੜੇ ਭੱਜਣਾ ਪੈਂਦਾ, ਕਦੇ ਲੁਧਿਆਣੇ ਭੱਜਣਾ ਪੈਂਦਾ, ਕਦੇ ਜਲੰਧਰ ਭੱਜਣਾ ਪੈਂਦਾ, ਬਲੱਡ ਨਹੀਂ ਲੋਕਾਂ ਨੂੰ ਮਿਲ ਰਿਹਾ। ਮੈਂ ਤਾਂ ਇਹੀ ਕਹਿਣਾ ਪੰਜਾਬ ਸਰਕਾਰ ਨੂੰ ਵੀ ਇਹ ਪੰਜਾਬ ਸਰਕਾਰ ਨੂੰ ਫਿਲੌਰ ਦੇ ਵਿੱਚ ਵੱਡਾ ਕੋਈ ਬਲੱਡ ਕੈਂਪ ਜਿਹੜਾ ਬੈਂਕ ਕੋਈ ਬਣਾਈ ਜਾਵੇ, ਜਿਸ ਦੇ ਵਿੱਚ ਲੋਕਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਤੁਹਾਡੀ ਬਹੁਤ ਵਧੀਆ ਸਲਾਹ ਹੈ। ਆਪਾਂ ਸਾਰੇ ਜਣੇ ਰਲ ਕੇ ਇੱਕ ਉਪਰਾਲਾ ਕਰਦੇ ਆ, ਪੰਜਾਬ ਸਰਕਾਰ ਪੰਜਾਬ ਸਰਕਾਰ ਤੱਕ ਜਿਹੜੀ ਗੱਲ ਪਹੁੰਚ ਸਕੇ, ਜਿਹੜਾ ਬਲੱਡ ਫਿਲੌਰ ਦੇ ਵਿੱਚ ਲੋਕਾਂ ਨੂੰ ਆਸਾਨੀ ਨਾਲ ਮਿਲ ਸਕੇ। ਇਹਦੇ ਵਿੱਚ ਕਾਫੀ ਹੋਰ ਵੀ ਯਤਨ ਕਰ ਰਹੇ ਆ ਤੁਹਾਡੀਆਂ ਸੰਸਥਾਵਾਂ ਵੀ, ਕੁਝ ਐਨ ਆਰ I ਵੀ ਜੁੜੇ ਹੋਏ ਆ, ਉਹ ਜਿਹੜੇ ਇਸ ਨੂੰ ਬਲੱਡ ਨੂੰ ਫਿਲੌਰ ਤੋਂ ਵੱਧ ਤੋਂ ਵੱਧ ਮਿਲ ਸਕੇ। ਆਪਾਂ ਸਾਰੇ ਜਣੇ ਰਲ ਕੇ ਪੰਜਾਬ ਸਰਕਾਰ ਤੱਕ ਮੁਹਿੰਮ ਇੱਕ ਸ਼ੁਰੂ ਕਰਦੇ ਆ ਵੀ ਜਿਹੜਾ ਲੋਕਾਂ ਨੂੰ ਆਸਾਨੀ ਹੋ ਸਕੇ।